SADDA-TV USA ਤੇ ਸਾਡਾ ਰੇਡੀਓ USA ਸੁਣ ਤੇ ਵੇਖ ਰਹੇ ਸਾਰੇ ਸਰੋਤੇ ਤੇ ਦਰਸ਼ਕ, ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਅੱਜ ਅਸੀਂ ਤੁਹਾਡੇ ਨਾਲ ਮੁਲਾਕਾਤ ਕਰਾਉਣੀ ਹੈ ਬਹੁਤ ਹੀ ਮਹਾਨ ਸ਼ਖਸੀਅਤ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਗੁਣ ਆ, ਤੇ ਨਿਊਯਾਰਕ ਤੋਂ ਸਾਡੇ ਸਟੂਡੀਓ ਸਿਆਟਲ ਦੇ ਵਿੱਚ ਆਏ ਆ, SADDA-TV USA ਦੇ ਸਟੂਡੀਓ ਦੇ ਵਿੱਚ ਡਾਕਟਰ ਗੁਰਿੰਦਰਪਾਲ ਸਿੰਘ ਜੋਸ਼ਨ। ਜਦੋਂ ਮੈਂ ਉਹਨਾਂ ਨਾਲ ਸ਼ੁਰੂ ਵਿੱਚ ਗੱਲ ਕਰਨੀ ਸ਼ੁਰੂ ਕੀਤੀ ਤੇ ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਮੈਂ ਉਹਨਾਂ ਦੀ ਤਾਰੀਫ ਆ ਉਹਨੂੰ ਕਿੱਥੋਂ ਸ਼ੁਰੂ ਕਰਾਂ। ਸੋ ਉਹਨਾਂ ਦੀਆਂ ਤਾਰੀਫਾਂ ਦੇ ਵਿੱਚ ਬੜੀ ਲੰਬੀ ਲਿਸਟ ਆ ਮੇਰੇ ਦੇ ਕੋਲ। Sikhs In America ਉਹਨਾਂ ਦੇ ਫਾਊਂਡਰ ਪ੍ਰੈਜ਼ੀਡੈਂਟ ਆ, ਚੇਅਰਮੈਨ ਆ ਸਾਰਾਗੜ੍ਹੀ ਫਾਊਂਡੇਸ਼ਨ ਦੇ, ਰਬਾਬੀ ਭਾਈ ਮਰਦਾਨਾ ਜੀ ਫਾਊਂਡੇਸ਼ਨ ਆ ਉਹਨਾਂ ਦੇ ਫਾਊਂਡਰ ਆ, ਤੇ ਸਾਡਾ ਪੰਜਾਬ ਇੰਡੋ ਪਾਕ ਪੰਜਾਬ, ਜਿਹੜੀ ਕਿ ਦੋਨਾਂ ਪੰਜਾਬਾਂ ਦੀ ਸਾਂਝ ਦੇ ਵਾਸਤੇ ਉਹਨਾਂ ਦੇ ਵੱਲੋਂ ਐਸਟੈਬਲਿਸ਼ ਕੀਤੀ ਗਈ ਆ। ਇਹ ਸਾਰੀਆਂ ਆਰਗੇਨਾਈਜੇਸ਼ਨ ਉਹ ਰਨ ਕਰਦੇ ਆ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੀ ਕਿਰਤ ਕਮਾਈ ਹੁੰਦੀ ਆ, ਉਹ ਨਿਊਯਾਰਕ ਪੁਲਿਸ ਡਿਪਾਰਟਮੈਂਟ ਤੋਂ ਹੁਣੇ-ਹੁਣੇ ਰਿਟਾਇਰ ਹੋਏ ਆ ਟਰੈਫਿਕ ਡਿਪਾਰਟਮੈਂਟ ਦੇ ਵਿੱਚੋਂ, ਤੇ ਅੱਜ ਸਾਡੇ ਸਟੂਡੀਓ ਵਿੱਚ ਹਾਜ਼ਰ ਨੇ। ਸਵਾਗਤ ਕਰਨਾ ਅਸੀਂ ਸਾਰੇ ਸਰੋਤਿਆਂ ਨੇ, ਦਰਸ਼ਕਾਂ ਨੇ, ਡਾਕਟਰ ਗੁਰਿੰਦਰਪਾਲ ਸਿੰਘ ਜੀ ਜੋਸ਼ਨ। ਬਹੁਤ ਬਹੁਤ ਜੀ ਆਇਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ੁਕਰੀਆ ਭਾਈ ਸਾਹਿਬ ਜੀ।
ਜੀ।
ਇਹ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਸੰਗਤਾਂ ਦੇ ਰੂਬਰੂ ਹੋ ਰਿਹਾ ਸਾਡੇ ਪੰਜਾਬ ਟੀਵੀ ਦੇ ਥਰੂ।
ਜੀ।
ਜੀ।
ਤੇ ਜੋਸ਼ਨ ਸਾਹਿਬ, ਤੁਹਾਡੀ ਕਿਤੇ ਤਾਰੀਫ ਦੇ ਵਿੱਚ ਮੈਂ ਕੁਝ ਘੱਟ ਤਾਂ ਨਹੀਂ ਬੋਲ ਗਿਆ?
ਨਹੀਂ, ਤੁਸੀਂ ਬਹੁਤ ਜ਼ਿਆਦਾ ਕਹਿ ਦਿੱਤੇ। ਮੈਂ ਇੱਕ ਸਿੰਪਲ ਜਿਹਾ ਬੰਦਾ, ਕੋਈ ਖਾਸੀਅਤ ਨਹੀਂ ਹੈ। ਆਮ ਸਮਝੋ ਆਡੀਅੰਸ ਜੋ ਤੁਸੀਂ ਬਾਹਰੋਂ ਫੜ ਕੇ ਲੈ ਆਂਦਾ।
ਜੀ ਹਾਂ, ਮੈਂ ਤਾਂ ਕਹਿੰਦਾ ਵੀ ਜੇ ਮੈਂ ਘੱਟ ਬੋਲ ਗਿਆ ਹੋਵਾਂ ਤਾਂ ਮੈਨੂੰ ਮਾਫ ਕਰਿਓ ਜੀ।
ਨਹੀਂ, ਤੁਸੀਂ ਬਹੁਤ ਜ਼ਿਆਦਾ ਤਾਰੀਫ ਕਰ ਦਿੱਤੀ, ਇਸ ਦੇ ਕਾਬਲ ਨਹੀਂ ਹੈਗਾ ਮੈਂ।
ਜੀ ਜੀ। ਪਹਿਲਾਂ ਤਾਂ ਅਸੀਂ ਕਿਰਤ ਦੀ ਗੱਲ ਕਰਦੇ ਹਾਂ, ਕਿਉਂਕਿ ਸਾਡਾ ਸਿਧਾਂਤ ਗੁਰੂ ਪਾਤਸ਼ਾਹ ਦਾ ਵੀ ਆ ਕਿਰਤ ਕਰੋ, ਉੱਥੋਂ ਹੀ ਸਹੀ ਸਾਡੇ ਤਿੰਨ ਪਿੱਲਰ ਜਿਹੜੇ 3 ਪਿੱਲਰ ਸ਼ੁਰੂ ਹੁੰਦੇ ਆ।
ਜੀ। ਹੂੰ ਹੂੰ ਜੀ।
ਸੋ ਮੈਂ ਕਿਰਤ ਤੋਂ ਸ਼ੁਰੂ ਕਰਾਂਗਾ ਕਿ ਤੁਹਾਡੀ ਹੁਣ ਤੱਕ ਦੀ ਲਾਈਫ ਦੀ ਕਿਰਤ ਕਿਹੜੀ ਰਹੀ ਆ?
ਹਾਂ, ਬੜਾ ਵਧੀਆ ਇੰਟਰਸਟਿੰਗ ਹੈ ਜੀ ਤੁਹਾਡਾ ਪਹਿਲਾ ਹੀ ਕੁਐਸਚਨ।
ਜੀ ਜੀ
ਅੰਮ੍ਰਿਤਸਰ ਦਰਬਾਰ ਸਾਹਿਬ ਦੇ ਕੋਲ ਹੀ ਸਾਡਾ ਘਰ ਆ, ਉੱਥੋਂ ਦਾ ਜੰਮਪਲ ਹੋਣ ਕਰਕੇ ਮੈਂ ਸਟਾਰਟਿੰਗ ਜਿਹੜੀ ਸੀ ਐਜੂਕੇਸ਼ਨ ਮੇਰੀ ਹੋਈ ਆ ਅਜੀਤ ਵਿਦਿਆਲਿਆ ਦੇ ਕੋਲ ਇੱਕ ਸਕੂਲ ਆ, ਦਵਿੰਦਰਾ ਗਿਆਨ ਹਾਈ ਸਕੂਲ।
ਜੀ
ਉਸ ਤੋਂ ਬਾਅਦ ਹਾਈ ਜਿਹੜੀ ਕਲਾਸ ਸੀ ਹਾਈ ਸਕੂਲ ਦੀ ਗੱਲ, ਉਸ ਸਮੇਂ ਹਾਇਰ ਸੈਕੰਡਰੀ ਹੁੰਦੀ ਸੀ, ਉਹ BK school ਘਿਓ ਮੰਡੀ।
ਜੀ।
ਤੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਮੈਂ ਗੋਲਡ ਮੈਡਲਿਸਟ ਵੀ ਰਿਹਾ 88 ਦੇ ਵਿੱਚ ਕੰਪਿਊਟਰ ਸਾਇੰਸ 'ਚ।
ਜੀ।
ਤੇ BA graduation Punjab university Chandigarh ਤੋਂ MA ਆ, ਗ੍ਰੈਜੂਏਸ਼ਨ ਮੇਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, PhD ਮੈਂ ਇੱਥੇ ਆ ਕੇ ਕੀਤੀ ਆ।
ਜੀ। ਜੀ।
ਤੇ ਉੱਥੇ ਮੈਂ ਹਾਈ ਸਕੂਲ ਟੀਚਰ ਸੀ ਸਟਾਰਟਿੰਗ ਤੇ, ਬਾਕੀ ਹੋਰ ਕਾਫੀ ਐਕਟੀਵਿਟੀਜ਼।
ਜੀ ਜੀ
ਲਿਖਣਾ ਸ਼ੁਰੂ ਤੇ ਮੈਂ ਕਰ ਦਿੱਤਾ ਸੀ ਤਕਰੀਬਨ 8ਵੀਂ ਕਲਾਸ ਤੋਂ, ਜਿਹੜੀ ਮੇਰੀ ਪਹਿਲੀ ਬੁੱਕ ਆਈ ਸੀ।
ਜੀ ਜੀ।
ਉਸ ਤੋਂ ਬਾਅਦ ਕੀ ਕਹਿੰਦੇ ਆ, ਨੱਕ ਨੱਥ ਖਸਮ ਹੱਥ ਕਿਰਤ ਤੱਕੇ ਤੇ ਜਹਾਂ ਦਾਣੇ ਤਾਹਾਂ ਖਾਣੇ ਨਾਨਕਾ ਸੱਚੇ।
ਜੀ ਜੀ। ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ।
ਫਿਰ ਉਹ ਜਿਹੜੀ ਸੀ ਸਾਡੀ ਕਿਰਤ ਦੇ ਦਾਣੇ ਪਾਣੀ ਮੇਰੇ ਨਿਊਯਾਰਕ ਲਿਖੇ ਸੀ।
ਨਿਊਯਾਰਕ 'ਚ।
ਕਿਉਂਕਿ ਉਸ ਤੋਂ ਪਹਿਲੇ ਕਾਫੀ ਕਮਿਊਨਿਟੀ ਦੇ ਵਰਕਸ ਕੀਤੇ ਤੇ ਉਸ ਦਾ ਫਲ ਤੇ ਰੱਬ ਨੇ ਦੇਣਾ ਹੁੰਦਾ ਕਿਸੇ ਨਾ ਕਿਸੇ ਤਰੀਕੇ ਨਾਲ।
ਜੀ।
ਤੇ ਉਸ ਦੇ ਵਿੱਚ ਹੀ ਅਸੀਂ ਇੱਕ ਸਪੋਰਟਸ ਇਵੈਂਟਸ ਦੇ ਵਿੱਚ ਇੱਥੇ ਆ ਗਏ ਸੀ। ਉਸ ਤੋਂ ਬਾਅਦ ਨਿਊਯਾਰਕ ਤਕਰੀਬਨ 27 ਸਾਲ ਹੋ ਚੁੱਕੇ ਹਨ।
ਜੀ।
ਤੇ ਇੱਥੇ ਆ ਕੇ ਅਲੱਗ-ਅਲੱਗ ਜੋਬਾਂ ਕੀਤੀਆਂ, ਕਿਉਂਕਿ ਮਾਈਂਡ ਬਿਜ਼ਨਸ ਮਾਈਂਡ ਨਹੀਂ ਸੀ। ਸ਼ੁਰੂ ਤੋਂ ਹੀ ਰਿਸਰਚਰ ਸੀ, ਐਜ਼ ਏ ਰਿਸਰਚ ਕਰਨੀ, ਵਰਲਡ 'ਚ ਪੁਰਾਣਾ ਇਤਿਹਾਸ ਨੂੰ ਖੋਜ ਕੇ ਪਬਲਿਕ ਸੰਗਤਾਂ ਸਾਹਮਣੇ ਲੈ ਕੇ ਆਉਣਾ।
ਜੀ, ਇੱਥੇ ਜੋਸ਼ਨ ਸਾਹਿਬ, ਮੈਂ ਰੋਕਣਾ ਚਾਹੂੰਗਾ ਕਿਉਂਕਿ ਮੇਰੇ ਤੁਹਾਡੀ ਗੱਲ ਸੁਣਦਿਆਂ ਸੁਣਦਿਆਂ, ਕਿਉਂਕਿ ਤੁਸੀਂ ਟੀਚਰ ਰਹੇ ਹੋ ਇੰਡੀਆ ਦੇ ਵਿੱਚ।
ਹਾਂਜੀ।
ਮੇਰੇ ਬੜੇ ਚਿਰ ਤੋਂ ਇੱਕ ਨਾ ਸਵਾਲ ਹੁੰਦਾ ਮਨ ਦੇ ਵਿੱਚ ਕਿ ਇੱਕ ਟੀਚਰ ਜਦੋਂ ਇੱਕ ਸਟੂਡੈਂਟ ਨੂੰ ਸਿਖਾਉਂਦਾ ਆ, ਪੜ੍ਹਾਉਂਦਾ ਆ, ਹਿਸਟਰੀ, ਹਰ ਇੱਕ ਚੀਜ਼ ਟੀਚਰ ਹੀ ਸਭ ਕੁਝ ਸਟੂਡੈਂਟ ਨੂੰ ਦੱਸਦਾ, ਐਜੂਕੇਸ਼ਨ ਜਿਹੜੀ। ਪਰ ਟੀਚਰ ਕੋਲੋਂ ਸਿੱਖ ਕੇ ਇੱਕ ਸਟੂਡੈਂਟ ਇੰਜੀਨੀਅਰ ਵੀ ਬਣ ਜਾਂਦਾ ਆ, ਸਾਇੰਟਿਸਟ ਵੀ ਬਣ ਜਾਂਦਾ ਹੈ, ਵੱਡੇ ਅਹੁਦਿਆਂ 'ਤੇ ਪਹੁੰਚ ਜਾਂਦਾ ਹੈ, DSP ਵੀ ਬਣ ਜਾਂਦਾ ਆ।
ਹਾਂਜੀ।
ਕੀ ਜੋ ਸਟੂਡੈਂਟ ਬਣਦਾ, ਟੀਚਰ ਦੀ ਉਹ ਕੈਪੇਬਿਲਿਟੀ ਨਹੀਂ ਹੁੰਦੀ?
ਟੀਚਰ ਦੀ ਕੈਪੇਬਿਲਿਟੀ ਉਸ ਤੋਂ ਬਹੁਤ ਜ਼ਿਆਦਾ ਹੁੰਦੀ ਹੈ।
ਜੀ।
ਹਾਂਜੀ, ਹਰ ਇੱਕ ਦੀ ਆਪੋ ਆਪਣੀ ਕਿਸਮਤ ਹੁੰਦੀ ਹੈ ਵੀ ਉਸਨੇ ਕਿਹੜੇ ਫੀਲਡ, ਟੀਚਰ ਇੱਕੋ ਹੀ ਹੁੰਦਾ। ਹੁਣ ਆਮ ਜ਼ਿਆਦਾਤਰ ਸਕੂਲਾਂ 'ਚ ਹੁੰਦਾ ਵੀ ਇੱਕ ਟੀਚਰ ਬੱਚਿਆਂ ਨੂੰ ਪੜ੍ਹਾਉਂਦਾ, ਇੱਕ ਬੱਚੇ ਦੇ ਮੈਰਿਟ ਤੇ ਨੰਬਰ ਆਉਂਦੇ ਆ ਤੇ ਇੱਕ ਫੇਲ ਹੋ ਜਾਂਦਾ।
ਜੀ।
ਟੀਚਰ ਉਹੀ ਹੈ।
ਟੀਚਰ ਉਹੀ ਆ।
ਹਾਂਜੀ, ਪਰ ਮੈਂ ਆਪਣੀ ਜਿਹੜੀ ਮੇਰੀ ਟੀਚਿੰਗ ਲਾਈਨ ਸੀ, ਉਸ ਸਮੇਂ ਮੈਂ ਇਹਨੂੰ ਚੇਂਜ ਕਰ ਦਿੱਤਾ ਸੀ। ਜਦੋਂ ਮੈਨੂੰ ਕਲਾਸਾਂ ਮਿਲੀਆਂ ਸੀ, ਲਾਸਟ ਈਅਰ ਮੈਂ ਸਟਾਰਟ ਕੀਤਾ ਸੀ, ਸਿਰਫ 3 ਮਹੀਨੇ ਰਹਿ ਗਏ ਸੀ ਫਾਈਨਲ ਐਗਜ਼ਾਮ ਨੂੰ।
ਜੀ।
ਮੈਨੂੰ ਕਲਾਸਾਂ ਮਿਲੀਆਂ ਹੈ ਪਲੱਸ 2 ਸੀ ਤੇ ਮੇਰੇ ਕੋਲ 6ਵੀਂ, 7ਵੀਂ ਤੇ 8ਵੀਂ ਕਲਾਸ ਸੀ। ਉਸ ਸਮੇਂ ਜਿਹੜੇ ਉਹ ਕਲਾਸਾਂ ਮਿਲੀਆਂ, ਉਸ ਕਲਾਸ ਦੇ ਵਿੱਚ ਤੁਸੀਂ ਕਹਿ ਲਓ 50% ਜਿਹੜੇ ਬੱਚੇ ਸੀ ਉਹ ਸਿਰਫ ਪਾਸ ਮਾਰਕਸ ਦੇ ਹੀ, ਬਿਲਕੁਲ ਲੋ ਸੀ ਥੱਲੇ। 3 ਮਹੀਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਪੜ੍ਹਾਈ ਕਰਾਈ ਆਰਮੀ ਟਾਈਪ ਦੀ ਵੀ ਜੇ ਕਲਾਸ 'ਚ ਮੇਰੀ 70 ਬੱਚੇ ਆ ਤੇ ਹਰ ਬੱਚੇ ਨੂੰ ਹਰ ਚੀਜ਼ ਸਮਝ ਆਉਣੀ ਚਾਹੀਦੀ ਹੈ।
ਜੀ।
ਇਹ ਨਹੀਂ ਵੀ ਦੋ ਚਾਰ ਬੱਚਿਆਂ ਨੂੰ ਆ ਗਈ, ਬਾਅਦ 'ਚ ਟੀਚਰ ਕਲਾਸ ਤੋਂ ਬਾਹਰ ਆ ਗਿਆ, ਨਹੀਂ। ਮੇਰੀ ਹਰ ਇੱਕ ਤੇ ਨਜ਼ਰ ਹੁੰਦੀ ਸੀ। ਨਲਾਇਕ ਤੋਂ ਨਲਾਇਕ, ਕਮਜ਼ੋਰ ਤੋਂ ਕਮਜ਼ੋਰ ਬੱਚੇ ਨੂੰ ਇੱਕ ਤਰੀਕੇ ਨਾਲ ਐਡਵਾਂਸ ਕਰਕੇ ਟ੍ਰੇਨਿੰਗ ਦਿੱਤੀ ਗਈ, ਪੜ੍ਹਾਉਣ ਦਾ ਤਰੀਕਾ ਦੱਸਿਆ ਗਿਆ। ਜਿਹੜੇ ਹੁਸ਼ਿਆਰ ਬੱਚਿਆਂ ਸੀ ਉਹਨਾਂ ਨੂੰ ਇੱਕ ਬੈਂਚ ਤੇ ਜੇ ਇੱਕ ਬੱਚਾ ਹੁਸ਼ਿਆਰ ਆ ਤੇ ਚਾਰ ਹੋਰ ਨਾ ਨਲਾਇਕ ਬਿਠਾ ਦਿੱਤੇ ਗਏ ਵੀ ਇਹਨਾਂ ਨੂੰ ਤੂੰ ਆਪਣੇ ਤਰੀਕੇ ਨਾਲ ਸਮਝਾ।
ਜੀ।
ਇਹ ਮੈਥਡ ਕਰਦੇ ਕਰਦੇ ਜਦੋਂ ਉਸ ਸਾਲ ਰਿਜ਼ਲਟ ਆਇਆ ਸੀ, ਮੇਰੀਆਂ ਕਲਾਸਾਂ ਦੇ ਬੱਚਿਆਂ ਨੇ 85% ਸਾਰੇ ਪਾਸ ਅਬਵ ਨੰਬਰ ਸੀ।
ਜੀ।
ਤੇ ਜਦੋਂ ਉਸ ਤੋਂ ਬਾਅਦ ਇੱਕ ਮੀਟਿੰਗ ਹੋਈ ਸੀ, ਪ੍ਰਿੰਸੀਪਲ ਨੇ ਕਿਹਾ ਸੀ ਵੀ ਇਹ ਸੁਪਰ ਪ੍ਰਿੰਸੀਪਲ ਹੈ ਟੀਚਰ ਸਾਡਾ, ਜਿਹਨੇ 3 ਮਹੀਨਿਆਂ 'ਚ ਹੀ ਸਾਰਾ ਕੁਝ ਪੁਰਾਣੇ ਸਿਸਟਮ ਜੋ ਚੱਲ ਰਿਹਾ ਇੰਨੇ ਸਾਲਾਂ ਦਾ, ਉਹਨੂੰ ਖਤਮ ਕਰ ਦਿੱਤਾ।
ਜੀ। ਜੀ।
ਮੈਨੂੰ ਯਾਦ ਹੈ ਜਦੋਂ ਮੈਂ ਇੱਕ ਮਹੀਨਾ ਪਹਿਲੇ ਪੜ੍ਹਾਇਆ ਸੀ ਤੇ ਸਵੇਰੇ ਸਵੇਰੇ ਪਰੇਡ ਦੀ ਕਲਾਸ ਚੱਲ ਰਹੀ, ਪਰੇਡ ਤੋਂ ਬਾਅਦ ਅਸੀਂ ਇਕੱਠੇ ਹੋਏ ਤੇ ਬੱਚਿਆਂ ਦੇ 6-7 ਬੱਚਿਆਂ ਦੇ ਪੇਰੈਂਟਸ ਆ ਗਏ ਸੀ ਮੇਰੇ ਕੋਲ। ਉਹ ਕਹਿੰਦੇ, ਜੀ ਭਾਈ ਸਾਹਿਬ ਜੀ, ਤੁਸੀਂ ਇਹਨਾਂ ਬੱਚਿਆਂ ਦੀ ਸਪੈਸ਼ਲ ਟਿਊਸ਼ਨ ਲੈਣੀ ਸ਼ੁਰੂ ਕਰ ਦਿਓ ਕਿਉਂਕਿ ਤੁਹਾਡਾ ਮੈਥਡ ਬੜਾ ਵਧੀਆ ਹੈ।
ਜੀ।
ਪ੍ਰਿੰਸੀਪਲ ਕੋਲ ਖੜ੍ਹਾ ਸੀ।
ਮੈਂ ਉਹਨਾਂ ਨੂੰ ਕਿਹਾ, ਉਹ ਟੀਚਰ ਹੀ ਨਹੀਂ ਹੈਗਾ ਜਿਹੜਾ ਬੱਚਿਆਂ ਨੂੰ ਕਲਾਸ ਦੀ ਜਗ੍ਹਾ ਆਪਣੇ ਘਰ ਬਣਾ ਕੇ ਪੈਸੇ ਲੈ ਕੇ ਪੜ੍ਹਾਏ।
ਘਰ ਬਣਾ ਕੇ ਜੀ।
ਮੈਂ ਕਿਹਾ, ਟੀਚਰ ਉਹ ਆ ਜਿਹੜਾ ਕਲਾਸ ਦੇ ਵਿੱਚ ਹੀ ਹਰ ਚੀਜ਼ ਬੱਚੇ ਨੂੰ ਟਿਊਸ਼ਨ ਵਾਂਗ ਪੜ੍ਹਾਏ।
ਕਲਾਸ ਦੇ ਵਿੱਚ। ਜੀ।
ਤੇ ਮੇਰਾ ਉਹੀ ਮੈਥਡ ਸੀ, ਮੈਂ ਕਾਮਯਾਬ ਰਿਹਾ।
ਜੀ, ਤੇ ਜਦੋਂ ਫਿਰ ਤੁਸੀਂ ਇੱਥੇ USA ਆਏ, ਨੱਕ ਨੱਥ ਖਸਮ ਹੱਥ ਵਾਲੀ ਗੱਲ, ਤੁਸੀਂ ਅਸੀਂ ਉੱਥੇ ਵਾਪਸ ਆ ਜਾਈਏ, ਇੱਥੇ ਆਣ ਕੇ ਉਸ ਫੀਲਡ ਦੇ ਵਿੱਚ ਤੁਹਾਨੂੰ ਜੋਬ ਇੰਨੀ ਕੋਈ ਮਿਲੇ?
ਹਾਂਜੀ। ਜੀ। ਹਾਂਜੀ। ਨਹੀਂ, ਉਸ ਫੀਲਡ 'ਚ ਮੈਂ ਟਰਾਈ ਨਹੀਂ ਕੀਤੀ, ਕਿਉਂਕਿ ਜਦੋਂ ਬੰਦਾ ਆਉਂਦਾ, ਉਹ ਸਾਰਾ ਆਪਣੇ ਆਪ ਨੂੰ ਜ਼ੀਰੋ ਤੋਂ ਸ਼ੁਰੂ ਕਰਦਾ ਇੱਥੇ ਆ ਕੇ।
ਟਰਾਈ ਨਹੀਂ ਕੀਤੀ। ਜੀ।
ਪਰ ਇੱਕ ਚੀਜ਼ ਤੇ ਮੈਂ ਰਿਹਾ, ਮੇਰੇ ਪ੍ਰਿੰਸੀਪਲਸ ਮੈਂ ਆਪਣੇ ਨਾਲ ਰੱਖੇ ਹਮੇਸ਼ਾ।
ਜੀ।
ਉਹ ਬੜਾ ਲੰਬਾ ਟੌਪਿਕ ਹੈ, ਕਿਉਂਕਿ ਉਹ ਜਿਹੜੇ ਸਾਡੇ ਗੁਰਦੁਆਰਿਆਂ ਦੇ ਪ੍ਰਧਾਨ, ਸਕੱਤਰ ਕਹਿ ਲਓ, ਚੇਅਰਮੈਨ ਕਹਿ ਲਓ, ਉਹਨਾਂ ਨੂੰ ਪਿੰਚ ਵੀ ਕਰੇਗਾ ਸਾਡੀਆਂ ਮਹਾਨ ਮਹਾਨ ਹਸਤੀਆਂ ਨੂੰ।
ਜੀ। ਜੀ। ਨਹੀਂ, ਪਰ ਉਹ ਜਿਹੜੀ ਗੱਲ ਪਿੰਚ ਕਰਨ ਵਾਲੀ ਮੈਨੂੰ ਲੱਗਦਾ ਕਿ ਕਰਨੀ ਚਾਹੀਦੀ ਆ।
ਜੀ, ਉਹ ਮੈਂ ਇਹ ਦੱਸਣ ਲੱਗਾ, ਪ੍ਰਿੰਸੀਪਲ ਸੀ ਇਹ ਸੀ, ਜਦੋਂ ਮੈਂ ਇੱਥੇ ਆਇਆ, ਨਿਊਯਾਰਕ ਉਤਰਿਆ, ਤੇ ਜਿਸ ਵੀ ਸਟੋਰ 'ਤੇ ਮੈਂ ਜਾਂਦਾ ਸੀ, ਚਾਹੇ 7-Eleven ਹੁੰਦਾ ਸੀ, ਚਾਹੇ ਗੈਸ ਸਟੇਸ਼ਨ, ਪੈਟਰੋਲ ਪੰਪ ਹੁੰਦਾ ਸੀ, ਉੱਥੇ ਮੈਨੂੰ ਕਹਿੰਦੇ ਸੀ, ਜੀ ਸਭ ਠੀਕ ਹੈ, ਇਹ ਸਿਗਰਟ ਦੀ ਡੱਬੀ ਤੁਹਾਨੂੰ ਵੇਚਣੀ ਪਏਗੀ।
ਹੂੰ ਹੂੰ ਹੂੰ
ਮੈਂ ਕਿਹਾ, ਉਹ ਸਿੱਖ ਕਾਹਦਾ ਜਿਹੜਾ ਇਸ ਚੀਜ਼ ਨੂੰ ਹੱਥ ਲਾ ਲੇ? ਇਹ ਗੱਲ ਮੈਂ ਕਰਨ ਲੱਗਾ ਸੀ।
ਜੀ।
ਸਾਡੇ ਜਿੰਨੇ ਵੱਡੇ ਵੱਡੇ ਪ੍ਰਧਾਨ, ਸੈਕਟਰੀ ਲੈ ਲਓ ਨਿਊਯਾਰਕ ਤੇ, ਮੈਨੂੰ ਪਤਾ ਇੱਥੇ ਵੀ ਹੋ ਸਕਦਾ ਹੋਣ, ਸ਼ਰਾਬ ਦੇ ਠੇਕੇ, 7-Eleven, ਇਹ ਚੀਜ਼ਾਂ ਹੈਗੀਆਂ।
ਸੋ ਨਹੀਂ, ਇਸ ਵਿਦੇਸ਼ਾਂ ਵਿੱਚ ਜੀ
ਉਹਨਾਂ ਨੂੰ ਫਿਰ ਮੈਂ ਇੱਕ ਗੱਲ ਕਹਿੰਦਾ ਹੁੰਦਾ ਸੀ ਵੀ ਚਲੋ ਤੁਸੀਂ ਦਿੱਲੀ ਤੋਂ, ਤੁਸੀਂ ਅੰਮ੍ਰਿਤਸਰ, ਜਲੰਧਰ ਤੋਂ ਜੇ, ਤੁਹਾਡੇ ਸ਼ਹਿਰ, ਤੁਹਾਡੇ ਮੁਹੱਲੇ ਦੇ ਬਾਹਰ ਜਾ ਕੇ ਤੁਹਾਨੂੰ ਮੈਂ ਸਿਗਰਟ ਦੀ ਦੁਕਾਨ ਖੋਲ੍ਹ ਕੇ ਦੇ ਦਾਂ, ਉੱਥੇ ਵੇਚੋਗੇ ਸਿਗਰਟ? ਸਾਡੇ ਅਸੂਲ ਕੀ ਹੈ? ਚਾਰ ਕੁਰਹਿਤਾਂ ਕੀ ਹੈਗੀਆਂ? ਤੰਬਾਕੂ ਨੂੰ ਹੱਥ, ਬਿਲਕੁਲ।
ਤੰਬਾਕੂ ਨਹੀਂ ਵਰਤਣੀ।
ਤੇ ਅਸੀਂ ਉਹੀ ਕਮਾਈ ਇੱਥੇ ਆ ਕੇ ਕਰਕੇ ਬੱਚਿਆਂ ਨੂੰ ਦੇਵਾਂਗੇ ਤੇ ਸਾਡਾ ਫਿਊਚਰ ਕੀ ਹੋਏਗਾ? 1.5 ਮਹੀਨਾ ਲਾ ਕੇ ਮੈਨੂੰ ਜੌਬ ਨਹੀਂ ਮਿਲੀ ਸੀ, ਪਰ ਮੈਂ ਲੱਭਦਾ ਰਿਹਾ।
ਸੋ ਹੂੰ
ਫਿਰ ਇੱਕ ਗੈਸ ਸਟੇਸ਼ਨ, ਮਨਹਾਟਨ ਸਿਟੀ, ਹਾਰਲਮ ਏਰੀਆ, ਕਾਲਿਆਂ ਦਾ ਏਰੀਆ, ਖਤਰਨਾਕ ਏਰੀਆ, 125 ਸਟਰੀਟ ਤੇ, ਉਸ ਜਗ੍ਹਾ ਤੇ ਫਿਰ ਮੈਂ ਜੌਬ ਕੀਤੀ।
ਜੀ। ਹੂੰ
ਉਹ ਜਿਹੜਾ ਗੈਸ ਸਟੇਸ਼ਨ, ਪੈਟਰੋਲ ਪੰਪ ਸੀ, ਬਿਨਾਂ ਸਟੋਰ ਤੋਂ ਸੀ, ਪਰ ਅਸੂਲ ਤੇ ਮੈਂ ਕਾਇਮ ਰਿਹਾ ਜੀ।
ਜੀ। ਨਹੀਂ, ਬਹੁਤ ਬਹੁਤ ਵੱਡੀ ਗੱਲ ਆ ਵੀ ਜਦੋਂ ਸਾਡੇ ਆਪਣੇ ਸਿਧਾਂਤਾਂ ਦੀ ਗੱਲ ਆਉਂਦੀ ਹੈ ਤੇ ਤੰਬਾਕੂ ਵਰਤਣਾ ਨਹੀਂ ਆ ਤੇ ਅਸੀਂ ਵੇਚ ਰਹੇ ਹਾਂ, ਤੇ ਗੱਲ ਤਾਂ ਬੜੀ ਵੱਡੀ ਆ, ਹੈ ਨਾ, ਵੀ ਸਾਡੇ ਬਹੁਤ ਸਾਰੇ ਪ੍ਰਬੰਧਕ ਸਾਡੀਆਂ ਗੁਰਦੁਆਰਾ ਕਮੇਟੀਆਂ ਦੇ ਉਹ ਇਸੇ ਬਿਜ਼ਨਸ ਦੇ ਵਿੱਚ ਇਨਵੋਲਵ ਆ।
ਬਿਲਕੁਲ। ਬਿਲਕੁਲ, ਗੱਲ ਇੱਕੋ ਹੀ ਚੀਜ਼ ਹੈ। ਹੂੰ ਹੂੰ ਹਾਂਜੀ।
ਚਲੋ, ਤੇ ਡਾਕਟਰ ਸਾਹਿਬ, ਜੋਸ਼ਨ ਸਾਹਿਬ, ਹੁਣ ਮੈਨੂੰ ਜਿਹੜੇ ਤੁਹਾਡੇ ਕੋਲ ਕਾਫੀ ਲਿਸਟ ਲੰਬੀ ਆ ਤੁਹਾਡੀਆਂ ਫਾਊਂਡੇਸ਼ਨ ਜਿਹੜੀਆਂ ਸਿੱਖਸ ਇਨ ਅਮੈਰੀਕਾ,
ਜੀ। ਜੀ।
ਉਹਦੇ ਬਾਰੇ ਤੁਸੀਂ ਦੱਸੋ ਵੀ ਉਹ ਤੁਸੀਂ ਕਿਉਂ ਬਣਾਈ ਆ, ਵੀ ਉਹਦੇ ਪਿੱਛੇ ਰੀਜ਼ਨ ਕੀ ਆ, ਪਰਪਸ ਕੀ ਆ ਜਾਂ?
ਜਦੋਂ ਮੈਂ ਸਪੋਰਟਸ ਬੇਸ 'ਤੇ ਹੀ ਮੈਂ ਇੱਥੇ ਆਇਆ ਸੀ।
ਜੀ।
ਹਾਂਜੀ, ਉਹਦੀ ਡਿਟੇਲ ਅਸੀਂ ਬਾਅਦ 'ਚ ਗੱਲ ਕਰ ਲਾਂਗੇ।
ਹੂੰ
ਹੁਣ ਗੱਲ ਆਈ ਸਿੱਖਸ ਇਨ ਅਮੈਰੀਕਾ ਦੀ।
ਹੂੰ
ਆਉਂਦਿਆਂ ਸਾਰ ਮੈਂ ਕੈਂਪ ਵਗੈਰਾ ਸ਼ੁਰੂ ਕੀਤੇ ਸੀ ਨਿਊਯਾਰਕ ਦੇ ਵਿੱਚ, ਤੇ ਤਿੰਨ ਚਾਰ ਬੱਚੇ ਜਿਹੜੇ ਸੀ ਸਟੂਡੈਂਟਸ, ਉਹਨਾਂ ਦੇ ਜਿਹੜੇ ਪੇਰੈਂਟਸ ਸੀ, ਉਹ ਰਨਰ ਹੈਗੇ ਸੀ, ਮੈਰਾਥਨ ਰੇਸ ਦੌੜਦੇ ਹੁੰਦੇ ਸੀ।
ਹੂੰ
ਮੇਰੇ ਤੋਂ ਉਸ ਤੋਂ 2 ਸਾਲ ਪਹਿਲੇ 95 ਤੋਂ ਸ਼ੁਰੂ ਕੀਤਾ ਸੀ ਉਹਨਾਂ ਨੇ। ਉਹਨਾਂ ਨੇ ਦੇਖਿਆ ਵੀ ਇਹ ਚੁਸਤ ਫੁਰਤ ਹੈਗਾ, ਉਦੋਂ ਮੈਂ 30 ਕੁ ਸਾਲ ਦੇ ਕਰੀਬ ਸੀ, ਤੇ ਉਹ ਕਹਿੰਦੇ ਵੀ ਅਸੀਂ ਚਾਹੁੰਦੇ ਨੌਜਵਾਨ ਇਸ ਰੇਸ ਦੇ ਵਿੱਚ ਅੱਗੇ ਆਉਣ। ਮੈਨਹਾਟਨ ਸਿਟੀ ਹੁੰਦੀ, ਨਿਊਯਾਰਕ ਸਿਟੀ ਮੈਰਾਥਨ, 26 ਮਾਈਲ ਲੰਬੀ ਰੇਸ ਹੁੰਦੀ ਹੈ।
ਜੀ ਜੀ।
ਤੇ ਮੈਂ ਕਿਹਾ ਮੈਂ ਤੇ ਇੰਡੀਆ ਕਦੀ ਦੌੜਿਆ ਨਹੀਂ, ਮੇਰੀ ਸਪੋਰਟਸ ਜਿਹੜੀ ਡਿਫਰੈਂਟ ਹੈਗੀ ਆ। ਪਰ ਉਹਨਾਂ ਦੇ ਕਹਿਣ 'ਤੇ ਫਿਰ ਅਸੀਂ ਇੱਕ ਦਿਨ ਪ੍ਰੈਕਟਿਸ ਕੀਤੀ। 2 ਕੁ ਮੀਲ ਦੌੜਨਾ ਸੀ ਤੇ ਉਹ ਮੇਰੇ ਖਿਆਲ ਨਾਲ 500 ਕਦਮ ਹੀ ਹੋਣਗੇ, ਤੇ ਮੈਂ 1 ਮੀਲ ਤੋਂ ਅੱਗੇ ਨਿਕਲ ਚੁੱਕਾ ਸੀ, ਕਾਫੀ ਫਾਸਟ ਸੀ ਉਸ ਸਮੇਂ।
ਹੂੰ
ਫਿਰ ਅਸੀਂ ਨਿਊਯਾਰਕ ਸਿਟੀ ਮੈਰਾਥਨ 'ਚ ਪਾਰਟੀਸਪੇਸ਼ਨ ਸ਼ੁਰੂ ਕਰ ਦਿੱਤੀ ਤੇ ਇਸ ਤਰ੍ਹਾਂ ਹੀ ਚੱਲਦੇ ਹੋਏ 2003 ਦੇ ਵਿੱਚ ਅਸੀਂ ਸਰਦਾਰ ਫੌਜਾ ਸਿੰਘ ਜੀ ਨੂੰ ਨਿਊਯਾਰਕ ਲਿਆਂਦਾ ਇੰਗਲੈਂਡ ਤੋਂ,
ਜੀ, ਇੰਗਲੈਂਡ ਤੋਂ।
ਤੇ ਕਾਫੀ ਪਬਲਿਸਿਟੀ ਹੋਈ ਨਿਊਯਾਰਕ ਦੇ ਵਿੱਚ। ਤੇ ਉਸ ਰੇਸ ਤੋਂ ਬਾਅਦ ਇਹ ਹੋਇਆ, ਉਹਨਾਂ ਦੀ ਜਿਹੜੀ ਸੰਸਥਾ ਸੀ ਉਹਨਾਂ ਨੇ ਬਣਾਈ ਸੀ ਸਿੱਖਸ ਇਨ ਇੰਗਲੈਂਡ,
ਜੀ, ਫੌਜਾ ਸਿੰਘ ਹੋਣਾ।
ਫੌਜਾ ਸਿੰਘ ਜੀ ਵਾਲੀ, ਉਹਨਾਂ ਦੇ ਕੋਚ ਹਰਮਿੰਦਰ ਸਿੰਘ ਜੀ ਸੀ, ਉਹ ਸਾਰੇ ਦੋਸਤ ਹੈਗੇ ਜੀ।
ਜੀ।
ਉਹਨਾਂ ਨੂੰ ਮੈਂ ਕਾਪੀ ਕੀਤਾ, ਮੈਂ ਕਿਹਾ ਜੀ ਇਹ ਇੰਗਲੈਂਡ 'ਚ ਬਣਾ ਸਕਦੇ, ਅਸੀਂ ਇੱਥੇ ਕਿਉਂ ਨਹੀਂ ਕਰ ਸਕਦੇ?
ਹੂੰ ਹੂੰ ਅਮਰੀਕਾ 'ਚ।
ਫਿਰ ਮੈਂ ਸੰਸਥਾ ਬਣਾਈ ਸਿੱਖਸ ਇਨ ਅਮਰੀਕਾ, ਤੇ ਅਸੀਂ ਉਸ ਬੈਨਰ ਦੇ ਹੇਠ ਹੀ ਦੌੜਨਾ ਸ਼ੁਰੂ ਕਰ ਦਿੱਤਾ।
ਜੀ। ਹੂੰ
ਫਰੰਟ 'ਤੇ ਲਿਖਿਆ ਹੁੰਦਾ ਸਿੱਖਸ ਇਨ ਅਮਰੀਕਾ, ਕੇਸਰੀ ਟੀ-ਸ਼ਰਟ ਹੁੰਦੀ, ਉਹਦੀ ਬੈਕ 'ਤੇ ਲਿਖਿਆ ਹੁੰਦਾ ਪ੍ਰਾਊਡ ਟੂ ਬੀ ਸਿੱਖ, ਨਾਲ ਖੰਡਾ ਦਾ ਲੋਗੋ ਹੁੰਦਾ ਸਾਡਾ, ਕੇਸਰੀ ਦਸਤਾਰ ਹੁੰਦੀ ਹੈ।
ਹੂੰ ਜੀ
ਉਹ ਇਸ ਕਰਕੇ ਅਸੀਂ 9/11 ਤੋਂ ਬਾਅਦ ਵੀ ਸਾਰਿਆਂ ਨੂੰ ਪਤਾ ਲੱਗੇ ਲੱਖਾਂ ਬੰਦੇ ਦੌੜ ਰਹੇ ਆ। ਅੱਜ ਕੱਲ੍ਹ 8.5 ਲੱਖ ਦੌੜਿਆ ਸੀ ਪਿਛਲੇ ਸਾਲ, ਉਸ ਸਮੇਂ ਅਸੀਂ 65,000, 97 ਦੀ ਗੱਲ ਆ।
ਜੀ। ਹੂੰ
ਤੇ ਉਹਦੇ 'ਚ ਅਸੀਂ ਅਲੱਗ ਹੀ ਵੱਖਰੇ ਖਾਲਸੇ ਨਜ਼ਰ ਆਉਂਦੇ ਸੀ ਸਾਰਿਆਂ ਨੂੰ।
ਜੀ।
ਉਹ ਮੇਰਾ ਇਹ ਹੈਗਾ ਸੀ ਵੀ ਆਪਣੀ ਇੰਡੀਵਿਜੂਅਲ ਜਿਹੜੀ ਸਾਡਾ ਵਿਅਕਤੀਗਤ, ਉਹਨੂੰ ਸਾਰੀ ਦੁਨੀਆ 'ਤੇ ਪ੍ਰਚਾਰਨਾ, ਤੇ ਇਹ ਚੀਜ਼ ਨੂੰ ਅਸੀਂ ਸ਼ੁਰੂ ਕੀਤਾ।
ਹੂੰ ਜੀ।
ਉਸ ਤੋਂ ਬਾਅਦ ਤਕਰੀਬਨ ਅੱਜ ਤੋਂ 15 ਸਾਲ ਪਹਿਲੇ ਮਨ 'ਚ ਇਹ ਖਿਆਲ ਆਇਆ ਵੀ ਜੇ ਗੋਰੇ ਰੇਸਾਂ ਆਰਗੇਨਾਈਜ਼ ਕਰਦੇ, ਅਸੀਂ ਕਿਉਂ ਨਹੀਂ ਕਰ ਸਕਦੇ?
ਅਸੀਂ ਕਿਉਂ ਨਹੀਂ ਕਰ ਸਕਦੇ?
ਮੈਂ ਪਹਿਲੇ ਪਿੱਛੇ ਫੇਰ ਜਾਂਦਾ, ਇਹ ਜਿਹੜੀ ਆਰਗੇਨਾਈਜੇਸ਼ਨ ਹੈਗੀ ਹੈ 1958 ਤੋਂ ਰੇਸ ਕਰਵਾ ਰਹੀ ਹੈ ਨਿਊਯਾਰਕ ਮੈਰਾਥਨ। ਅਮਰੀਕਾ 'ਚ ਮੇਨ 2-3 ਮੈਰਾਥਨਸ ਮਸ਼ਹੂਰ ਆ, ਇਹ ਬੋਸਟਨ ਤੇ ਕੈਲੀਫੋਰਨੀਆ ਮੇਨ ਜਿਹੜੀਆਂ ਫੇਮਸ ਚੱਲਦੀਆਂ।
ਜੀ। ਹੂੰ
ਪੂਰੀ ਦੁਨੀਆ ਤੋਂ 100 ਦੇਸ਼ਾਂ ਦਾ ਪਿਛਲੇ ਸਾਲ 8.5 ਲੱਖ ਪਲੇਅਰ ਮੈਨਹਾਟਨ ਸਿਟੀ ਦੌੜਿਆ ਸੀ ਰੇਸ। 8.5 ਲੱਖ ਬੰਦੇ ਨੇ ਦੌੜਨਾ ਇੱਕ ਕਿੱਡਾ ਵੱਡਾ ਮੇਲਾ ਹੈਗਾ।
ਵੱਡੀ ਗੱਲ ਹੈ। ਜੀ ਜੀ।
ਉਸ ਨੂੰ ਕਵਰ ਕਰਨ ਲਈ ਵਰਲਡ ਦਾ ਮੀਡੀਆ ਆਇਆ ਹੁੰਦਾ, ਤੇ ਉੱਥੇ ਸਿੱਖਾਂ ਵੱਲੋਂ ਪਾਰਟੀਸਪੇਟ ਕਰਨਾ ਕੇਸਰੀ ਦਸਤਾਰਾਂ ਨਾਲ ਬੜੀ ਵੱਡੀ ਮਾਣ ਵਾਲੀ ਗੱਲ ਸੀ।
ਹੂੰ ਹੂੰ ਹੂੰ
ਤੇ 1958 ਤੋਂ ਸ਼ੁਰੂ ਹੋਈ ਰੇਸ ਤੋਂ ਬਾਅਦ ਉਹ ਕੀ ਕਰਦੀ, ਉਹ ਜਿਹੜੀ ਸੰਸਥਾ ਹੈਗੀ ਆ, ਜਿੱਦਾਂ 50,000 ਜਾਂ ਲੱਖਾਂ ਦੇ ਹਿਸਾਬ ਨਾਲ ਬੰਦੇ, ਉਹਨਾਂ 'ਚੋਂ 8-10 ਬੰਦਿਆਂ ਨੂੰ ਚੂਜ਼ ਕਰਦੀ ਰਨਰਸ ਨੂੰ, ਤੇ ਉਹਨਾਂ ਦੀ ਇੰਟਰਵਿਊ ਮੈਗਜ਼ੀਨ 'ਚ ਛਪਦੀ ਹੈ।
ਹੂੰ
ਤੇ ਮੈਂ ਖੁਸ਼ਕਿਸਮਤ ਪਹਿਲਾ ਸ਼ਖਸ ਹਾਂ 1958 ਤੋਂ ਲੈ ਕੇ ਪਹਿਲਾ ਸਿੱਖ ਹਾਂ ਹੁਣ ਤੱਕ, ਜਾਂ ਪਹਿਲਾ ਇੰਡੀਅਨ ਕਹਿ ਲਓ, ਜਿਸ ਦੀ 2004 'ਚ ਉਸ ਮੈਗਜ਼ੀਨ 'ਚ ਇੰਟਰਵਿਊ ਛਪੀ ਸੀ।
ਜੀ
ਉਸ ਸਾਲ 2.5 ਲੱਖ ਪਲੇਅਰ ਦੌੜਿਆ ਸੀ, ਪਰ ਉਹਨਾਂ ਨੇ ਉਹਨਾਂ 'ਚੋਂ 10 ਬੰਦਿਆਂ 'ਚੋਂ ਮੈਨੂੰ ਚੂਜ਼ ਕੀਤਾ ਸੀ ਜੀ।
ਜੀ ਜੀ ਜੀ।
ਤੇ ਫਿਰ ਅਸੀਂ ਆਪਣੀਆਂ ਰੇਸਾਂ ਸ਼ੁਰੂ ਕੀਤੀਆਂ 15 ਸਾਲ ਪਹਿਲੇ।
ਤੇ ਜੀ ਜੀ।
ਕੁਈਨਸ ਦੇ ਵਿੱਚ ਕੀਤੀ ਵਿਸਾਖੀ 5K, ਉਹ ਹਰ ਸਾਲ ਕੰਟੀਨਿਊਸ ਬੜੀ ਸਕਸੈਸਫੁਲ ਚੱਲ ਰਹੀ ਹੈ। ਉਸ ਤੋਂ 2 ਸਾਲ ਬਾਅਦ ਅਸੀਂ ਲੌਂਗ ਆਈਲੈਂਡ, ਮੈਂ ਉੱਥੇ ਦਾ ਰਹਿਣ ਵਾਲਾ ਹਾਂ ਅੱਜ ਕੱਲ੍ਹ, ਉੱਥੇ ਅਸੀਂ ਸ਼ੁਰੂ ਕੀਤੀ ਲੌਂਗ ਆਈਲੈਂਡ 5K run. ਤੇ 6 ਸਾਲ ਪਹਿਲੇ ਕੀਨੀਆ ਦਾ ਓਲੰਪਿਕ ਖਿਡਾਰੀ ਸੀ ਜਿਹੜਾ, ਉਹ ਮੇਰੀ ਰੇਸ ਦੌੜਨ ਆਇਆ ਸੀ।
ਬੋਲਟ?
ਨਹੀਂ, ਉਹ ਹੋਰ ਹੈਗਾ।
ਅੱਛਾ, ਹੋਰ।
ਸੈਕੰਡ, ਮਤਲਬ ਟੋਟਲ ਉਹਨਾਂ ਦੇ 10 ਹੈਗੇ ਆ, ਇਹ ਨੈਲਸਨ ਹੈਗਾ। ਉਹ ਦੌੜਨ ਆਇਆ। ਇਸ ਸਾਲ ਉਹ ਫੇਰ ਆ ਰਿਹਾ, ਅਸੀਂ ਅਕਤੂਬਰ ਦੇ ਫਸਟ ਵੀਕ ਕਰਾ ਰਹੇ ਹਾਂ, ਉਹ ਫੇਰ ਪਾਰਟਿਸਿਪੇਟ ਕਰ ਰਿਹਾ।
ਜੀ, ਸੋ ਜਿਹੜਾ ਸਿੱਖਸ ਇਨ ਅਮਰੀਕਾ ਦਾ ਜਿਹੜਾ ਟਰੈਕ ਆ, ਉਹ ਮੈਰਾਥਨ ਦਾ ਜਾਂ ਰੇਸ?
ਹਾਂਜੀ, ਰੇਸ ਦਾ, ਪਲੱਸ ਮੇਰੀਆਂ ਜਿਹੜੀਆਂ ਬੁੱਕਸ ਛਪਦੀਆਂ, ਅਸੀਂ ਉਹਨਾਂ ਨੂੰ ਪਬਲਿਸ਼ ਕਰਦੇ ਹਾਂ। ਇਹ ਵੀ ਬੁੱਕ ਜਿਹੜੀ ਛਪੀ ਹੈ ਵੀ ਸਿੱਖਸ ਇਨ ਅਮਰੀਕਾ ਦੇ ਲੋਗੋ ਹੇਠ ਛਪੀ ਹੈ। ਇਹਦੇ ਬਾਰੇ ਅਸੀਂ ਬਾਅਦ 'ਚ ਗੱਲ ਕਰਦੇ ਹਾਂ।
ਸੋ ਅਸੀਂ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲੈਣੀ ਹੈ। ਇਸ ਤੋਂ ਬਾਅਦ ਤੁਹਾਡਾ ਜਿਹੜੇ ਅਗਲੀ ਸਾਰਾਗੜ੍ਹੀ ਦੇ ਫਾਊਂਡੇਸ਼ਨ ਦੇ ਬਾਰੇ ਗੱਲ ਕਰਾਂਗੇ। ਸੋ ਪਿਆਰੇ ਦਰਸ਼ਕ ਤੇ ਸਰੋਤੇ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਆ, ਅਸੀਂ ਅਗਲੇ ਸੈਗਮੈਂਟ ਦੇ ਵਿੱਚ ਇੱਕ ਬ੍ਰੇਕ ਤੋਂ ਬਾਅਦ ਡਾਕਟਰ ਜੋਸ਼ਨ ਜੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਜੁੜੇ ਰਹੋ SADDA TV USA ਦੇ ਨਾਲ।